ਇਹ ਕੇਵਲ ਤਾਂ ਕੇਵਲ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਨ ਦੀ ਜਿਹੜੀ ਭੁੱਖ ਆ, ਉਹ ਸਤਾ ਰਹੀ ਏ। ਇਹ ਪੰਥਕ ਸਫਾਂ ਦੇ ਵਿੱਚ ਆਪਣੀ ਜਿਹੜੀ ਸਾਖ ਉਹ ਬਹਾਲ ਕਰਨਾ ਚਾਹੁੰਦੇ ਆ। ਇਹਦੇ ਕਰਕੇ ਬਾਰ-ਬਾਰ ਪੰਥਕ ਮੁੱਦਿਆਂ ਨੂੰ ਜਿਹੜਾ ਆ ਉਹ ਛੇੜ ਰਹੇ ਆ। ਜੇਕਰ ਅਗਾਂਹ ਭਵਿੱਖ ਵਿੱਚ ਇਹਨਾਂ ਦੀ ਸਰਕਾਰ ਬਣ ਗਈ, ਉਸੇ ਤਰ੍ਹਾਂ ਖਾਲਸਾ ਪੰਥ ਦੇ ਨਾਲ ਵੈਰ ਕਮਾਉਣਗੇ। ਇਹਨਾਂ ਦੇ ਰਾਜ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਬੇਅਦਬੀਆਂ ਦਾ ਜਿਹੜਾ ਦੌਰ ਸੀ, ਉਹ ਸ਼ੁਰੂ ਹੋਇਆ। ਇਹਨਾਂ ਨੇ ਹੀ ਸਿੱਖਾਂ ਦੇ ਕਾਤਲ ਇਜ਼ਹਾਰ ਆਲਮ, ਸੁਮੇਧ ਸੈਣੀ ਵਰਗਿਆਂ ਨੂੰ, ਵਿਰਕ ਵਰਗਿਆਂ ਨੂੰ ਜਿਹੜੇ ਅਹੁਦੇ ਆ ਉਹ ਦਿੱਤੇ, ਜਿਨ੍ਹਾਂ ਨੇ ਸਾਡੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਆ ਉਹ ਬਣਾ ਦਿੱਤੇ। ਤੁਸੀਂ ਦੇਖੋ, ਸਿੱਖੀ ਅਤੇ ਸਿੱਖਾਂ ਦੇ ਜਿੰਨੇ ਵੀ ਵੈਰੀ ਆ, ਉਹ ਸਾਰੇ ਬਾਦਲਕਿਆਂ ਦੇ ਜਿਹੜੇ ਯਾਰ ਰਹੇ ਆ ਤੇ ਬਾਦਲਕੇ ਪੰਥ ਅਤੇ ਪੰਜਾਬ ਦੇ ਜਿਹੜੇ ਗਦਾਰ ਆ। ਸੋ ਬਾਦਲਕਿਆਂ ਨੇ ਇਹ ਜਿਹੜਾ ਮਾਫੀ ਵਾਲਾ ਜਿਹੜਾ ਢੋਂਗ ਆ ਉਹ ਵੀ ਕੀਤਾ। ਇਹ ਹੁਣ ਭਾਜਪਾ ਦੇ ਨਾਲ ਜਿਹੜੀ ਆ ਉਹ ਯਾਰੀ ਪਾਉਣਾ ਚਾਹੁੰਦੇ ਆ।
ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਜਗਤਾਰ ਸਿੰਘ ਤਾਰਾ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਬਲਵੰਤ ਸਿੰਘ ਰਾਜੋਆਣਾ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਭਿਉਰੇ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਸੰਦੀਪ ਸਿੰਘ ਸੰਨੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਜਗਤਾਰ ਸਿੰਘ ਜੱਗੀ ਜੌਹਲ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਖਾਲਿਸਤਾਨ ਜਿੰਦਾਬਾਦ! ਬਣ ਕੇ ਰਹੇਗਾ
ਖਾਲਿਸਤਾਨ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਜਿਹੜੇ ਜਲਾਵਤਨ ਨੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ, ਜਿਹੜੇ ਇਸ ਵੇਲੇ ਸਿੰਘ ਸ਼ਹੀਦ ਆਪਣੇ ਜੂਝ ਰਹੇ ਨੇ, ਜਿਨ੍ਹਾਂ ਵਿੱਚ ਤੁਹਾਡੇ ਵਰਗੇ ਚੈਨਲ ਨੇ ਜਿਹੜੇ ਸੱਚ ਬੋਲਦੇ ਨੇ, ਅਸੀਂ ਉਹਨਾਂ ਦੀ ਵਿੱਚ ਅਰਦਾਸ ਕੀਤੀ ਹੈ। ਅਸੀਂ ਸਾਰਿਆਂ ਦੀ ਅਰਦਾਸ ਕਰਦੇ ਹਾਂ ਜਿਹੜੇ ਕੌਮ ਦੀ ਖਾਤਰ ਆਪਣਾ ਜੋ ਆਪਣਾ ਕਰ ਰਹੇ ਨੇ, ਹਿੱਸਾ ਪਾ ਰਹੇ ਨੇ। ਅਸੀਂ ਉਹਨਾਂ ਸਾਰਿਆਂ ਦੀ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਕੀਤੀ ਹੈ। ਸਾਨੂੰ ਉਮੀਦ ਹੈ ਕਿ ਉਹ ਸਾਡੀ ਅਰਦਾਸ ਜਿਹੜੀ ਸਤਿਗੁਰੂ ਪ੍ਰਵਾਨ ਕਰਨਗੇ। ਜਿਹੜੀ ਤੁਸੀਂ ਗੱਲ ਕੀਤੀ ਹੈ ਪਰਸੋਂ ਦੀ, ਉਹਦੇ ਆਪਣੇ ਦੀ ਬਾਦਲਾਂ ਦੀ, ਉਹ ਤਾਂ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਕਿ ਕੁੱਲਾਂ ਦਿੰਦੇ ਬਾਵਲੇ, ਨੈਂਦੇ ਵੱਡੇ ਨਿਲੱਜ। ਹੁਣ ਜਥੇਦਾਰਾਂ ਦੇ ਹੱਥ ਗੱਲ ਹੈ ਕਿ ਉਹ ਬਾਵਰੇ ਬਣਦੇ ਆ ਕਿ ਜਾਂ ਉਹਨਾਂ ਨੂੰ ਨਿਲੱਜਾਂ ਨੂੰ ਕੋਈ ਕਰ ਦਿੰਦੇ ਆ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਕੀ ਲੱਗਦਾ ਨਹੀਂ ਤੁਸੀਂ ਸਭ ਨਾਲੋਂ ਪਹਿਲਾਂ ਤੁਹਾਡੇ ਉੱਤੇ ਗਾਜ ਸੁੱਟੀ ਗਈ ਸੀਗੀ, ਸਾਰਾ ਕੁਝ ਤੁਹਾਡੇ ਉੱਤੇ ਕੀਤਾ ਗਿਆ, ਤੁਹਾਨੂੰ ਵਾਪਸ ਲੈ ਕੇ ਇਹਦੀ ਸ਼ੁਰੂਆਤ ਕੀਤੀ ਜਾ ਸਕਦੀ ਸੀਗੀ ਕਿ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਜਾਂ ਪੰਜ ਪਿਆਰਿਆਂ ਦੇ ਵਿੱਚ? ਕੀ ਲੱਗਦਾ ਕਿ ਇਹ ਸ਼ੁਰੂਆਤ ਇੱਥੋਂ ਕਰਨੀ ਚਾਹੀਦੀ ਸੀ?
ਸੱਚਾਈ ਇਹ ਹੈ ਵੀ ਹਰੇਕ ਜਿਹੜਾ ਵੀ ਪ੍ਰਧਾਨ ਇੱਥੇ ਆਇਆ, ਧਾਮੀ ਤੋਂ ਬਾਅਦ ਪਹਿਲਾਂ ਜਿੰਨੇ ਚਿਰ ਪ੍ਰਧਾਨ ਹੈ, ਸਾਨੂੰ ਆਂਹਦੇ ਰਹੇ ਆ ਵੀ ਆ ਜਾਓ, ਵਾਪਸ ਆ ਜਾਓ। ਅਸੀਂ ਉਹਨਾਂ ਨੂੰ ਇਹ ਕਹਿੰਦੇ ਰਹੇ ਹਾਂ ਵੀ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਜੋ ਗੁਨਾਹ ਕੀਤੇ ਉਹ ਬੋਲੋ, ਬੋਲ ਕੇ ਤੇ ਅਕਾਲ ਪੁਰਖ ਵਾਹਿਗੁਰੂ ਤੋਂ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਤੇ ਆਣ ਕੇ ਅਰਦਾਸ ਕਰੋ। ਉਹ ਅਰਦਾਸ ਕਰਦੇ ਆ ਆਣੇ ਅਣਜਾਣੇ, ਜਾਣੇ ਅਣਜਾਣੇ, ਜਾਣੇ ਅਣਜਾਣੇ ਨਹੀਂ, ਕਹਿਣ ਵੀ ਅਸੀਂ ਬੇਅਦਬੀ ਕਰਨ ਵਾਲਿਆਂ ਨੂੰ ਸ਼ੈਲਟਰ ਦਿੱਤਾ ਹੈ। ਉਹਨਾਂ ਨੂੰ ਆਪਣੇ ਸੰਭਾਲ ਕੇ ਰੱਖਿਆ ਹੈ। ਝੂਠੇ ਸੌਦੇ ਵਾਲੀ ਵੱਢ ਵੱਢ ਕੇ ਰੱਜ ਵੱਟ ਉਹਨਾਂ ਨੇ ਉਹਨਾਂ ਦੀ ਹਮਾਇਤ ਕੀਤੀ ਹੈ। ਇਸ ਕਰਕੇ ਬਗੈਰ ਮੰਗੇ ਤੋਂ ਮੁਆਫੀ ਦਿੱਤੀ ਗਈ ਹੈ। ਪਹਿਲਾਂ ਉਹਨਾਂ ਦੀ ਮੁਆਫੀ ਮੰਗ ਕੇ ਵੇਖਣ ਸੁਖਬੀਰ ਹੋਣੀਂ, ਫੇਰ ਪਤਾ ਲੱਗੇਗਾ ਵੀ ਤੂੰ ਅਰਦਾਸਾਂ ਕਰ ਰਿਹਾ ਜਾਂ ਤੂੰ ਆਪਣੀ ਗੱਦੀ ਬਚਾਉਣ ਦੀ ਖਾਤਰ ਕੰਮ ਕਰ ਰਿਹਾ।
ਦਿਲਬਾਗ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀਆਂ ਪੰਥ ਦੀਆਂ ਅਣਖੀਲੀਆਂ ਗੈਰਤਮੰਦ ਜਥੇਬੰਦੀਆਂ ਜੋ ਸਮੇਂ-ਸਮੇਂ ਪੰਥ ਤੇ ਪੰਜਾਬ ਦੇ ਹੱਕਾਂ ਦੀ ਖਾਤਰ ਜਿਹੜੀਆਂ ਨੇ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਵੱਲੋਂ ਸਾਂਝੇ ਤੌਰ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਬੰਦੀ ਸਿੰਘਾਂ ਦੀਆਂ ਰਿਹਾਈਆਂ, ਜਿਹੜੇ ਸਾਡੇ ਵੀਰ ਦੂਸਰੇ ਦੇਸ਼ਾਂ 'ਚ ਜਲਾਲਵਤਨ ਨੇ ਜਾਂ ਆਪੋ ਆਪਣੇ ਢੰਗ ਨਾਲ ਜਿਹੜੇ ਪੰਥ ਦੇ ਜਰਨੈਲ ਸੇਵਾ ਕਰ ਰਹੇ ਆ, ਸਭ ਦੀ ਚੜ੍ਹਦੀ ਕਲਾ ਲਈ ਤੇ ਬੰਦੀ ਸਿੰਘਾਂ ਦੀ ਰਿਹਾਈਆਂ ਲਈ ਸਮੁੱਚੇ ਤੌਰ ਤੇ ਸੰਗਤੀ ਰੂਪੀ ਜਿਹੜੀ ਆ ਅਰਦਾਸ ਕੀਤੀ ਆ। ਅਸੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਕਿ ਸਾਡੇ ਬੰਦੀ ਸਿੰਘਾਂ ਨੂੰ ਜਲਦੀ ਤੋਂ ਜਲਦੀ ਰਿਹਾਅ ਕੀਤਾ ਜਾਵੇ ਤੇ ਜਿਹੜੇ ਪੰਥ ਦੇ ਜਰਨੈਲ ਜੂਝ ਰਹੇ ਆ ਜਾਂ ਜਿੱਥੇ-ਜਿੱਥੇ ਵੀ ਆਪਣੇ ਢੰਗ ਨਾਲ ਸੇਵਾ ਕਰ ਰਹੇ ਆ, ਸਾਰਿਆਂ ਨੂੰ ਸਰੀਰਕ ਤੰਦਰੁਸਤੀ ਤੇ ਚੜ੍ਹਦੀ ਕਲਾ ਜਿਹੜੀ ਆ ਬਖਸ਼ੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਕਾਨੂੰਨ ਅਨੁਸਾਰ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਪਰ ਇਸ ਦੇ ਬਾਵਜੂਦ ਵੀ ਵੱਖ-ਵੱਖ ਭਾਰਤ ਦੀਆਂ ਸਰਕਾਰਾਂ ਬਣੀਆਂ, ਪਰ ਕਿਸੇ ਨੇ ਵੀ ਬੰਦੀ ਸਿੰਘ ਰਿਹਾਅ ਨਹੀਂ ਕੀਤੇ। ਵੇਖੋ ਕਿੱਡੀ ਗੱਲ ਆ, ਜਿਨ੍ਹਾਂ ਲੋਕਾਂ ਨੇ ਦੇਸ਼ ਦਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਮਾਰਿਆ ਹੋਵੇ, ਉਹਦੇ ਕਾਤਲ ਜਿਹੜੇ ਆ ਰਿਹਾਅ ਹੋ ਜਾਣ, ਤੇ ਜਿਹੜੇ ਸਾਡੇ ਸੰਘਰਸ਼ੀ ਯੋਧਿਆਂ ਨੇ ਸ੍ਰੀ ਦਰਬਾਰ ਸਾਹਿਬ ਦੇ ਹਮਲੇ ਨੂੰ ਲੈ ਕੇ, ਅਕਾਲ ਤਖਤ ਸਾਹਿਬ ਦੇ ਹਮਲੇ ਨੂੰ ਲੈ ਕੇ ਉਹਨਾਂ ਦੀਆਂ ਭਾਵਨਾਵਾਂ ਭੜਕੀਆਂ ਤੇ ਉਹਨਾਂ ਨੇ ਆਪਣੇ ਘਰ-ਬਾਰ ਛੱਡ ਕੇ ਪੰਥ ਦੀ ਸੇਵਾ ਕੀਤੀ ਆ ਤੇ ਕਾਨੂੰਨ ਅਨੁਸਾਰ ਉਹ ਸਜ਼ਾਵਾਂ ਵੀ ਭੁਗਤ ਚੁੱਕੇ ਨੇ, ਉਹਨਾਂ ਨੂੰ ਰਿਹਾਅ ਜਿਹੜਾ ਵਾ ਕਿਉਂ ਨਹੀਂ ਕੀਤਾ ਜਾ ਰਿਹਾ? ਸੋ ਮੈਂ ਕਹਿੰਦਾ ਜੇ ਰਾਜੀਵ ਗਾਂਧੀ ਦੇ ਕਾਤਲ ਰਿਹਾਅ ਹੋ ਸਕਦੇ ਆ ਤੇ ਬੰਦੀ ਸਿੰਘ ਵੀ ਤੁਰੰਤ ਰਿਹਾਅ ਕਰਕੇ ਆਪੋ ਆਪਣੇ ਘਰਾਂ ਦੇ ਵਿੱਚ ਆਉਣੇ ਚਾਹੀਦੇ ਆ। ਵੇਖੋ, ਜਦੋਂ ਵਾਜਪਾਈ ਦੀ ਸਰਕਾਰ ਸੀ ਤੇ ਉਦੋਂ ਮੁਸਲਮਾਨ ਖਾੜਕੂਆਂ ਨੇ ਭਾਰਤੀ ਜਹਾਜ਼ ਅਗਵਾ ਕਰਕੇ ਆਪਣੇ ਸਾਥੀ ਜਿਹੜੇ ਆ, ਨਾਲੇ ਉਹਨਾਂ ਫੰਡ ਵੀ ਲਏ, ਨਾਲੇ ਜੇਲ੍ਹਾਂ, ਤਿਹਾੜ ਜੇਲ੍ਹ ਦੇ ਵਿੱਚ ਵੀ ਬੰਦ ਜਿਹੜੇ ਉਹਨਾਂ ਦੇ ਵੱਡੇ ਵੱਡੇ ਖਾੜਕੂ ਸੀ, ਉਹ ਸਾਰੇ ਜਿਹੜੇ ਆ ਰਿਹਾਅ ਕਰਾ ਕੇ ਲੈ ਗਏ। ਉਸ ਸਮੇਂ ਦਾ ਵਿਦੇਸ਼ ਮੰਤਰੀ ਆਪ ਜਹਾਜ਼ ਦੇ ਵਿੱਚ ਚੜ੍ਹ ਕੇ ਉਹਨਾਂ ਨੂੰ ਮਹਿਮਾਨਾਂ ਵਾਂਗ ਅਫਗਾਨਿਸਤਾਨ ਕਾਬਲ ਛੱਡ ਕੇ ਆਇਆ ਤੇ ਵੱਡੇ ਵੱਡੇ ਗਿਫਟ ਵੀ ਦਿੱਤੇ ਜਿਹੜਾ ਵਾ ਭਾਰਤ ਸਰਕਾਰ ਦੇ ਵਿਦੇਸ਼ ਮੰਤਰੀ ਨੇ ਜਦੋਂ ਉਹਨਾਂ ਦੀ ਰਿਹਾਈ ਕੀਤੀ ਆ। ਸੋ ਸਾਡੇ ਜਿਹੜੇ ਹੀਰੋ ਨੇ, ਸਾਡੇ ਜਿਹੜੇ ਜਰਨੈਲ ਨੇ ਪੰਥ ਦੇ, ਉਹ ਵੀ ਤੁਰੰਤ ਰਿਹਾਅ ਹੋ ਕੇ ਸ਼ਾਨਾਂ ਮੱਤੇ ਇਤਿਹਾਸ ਦੇ ਨਾਲ, ਸ਼ਾਨ ਦੇ ਨਾਲ ਜਿਹੜੇ ਆ ਉਹ ਪੰਜਾਬ ਵਾਪਸ ਆਉਣੇ ਚਾਹੀਦੇ, ਆਪਣੇ ਘਰਾਂ ਦੇ ਵਿੱਚ ਜਿਹੜਾ ਵਾ ਵਾਪਸ ਆਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ, ਜਿਸ ਤਰ੍ਹਾਂ ਭਾਈ ਸਾਹਿਬ ਉਹਨਾਂ ਦੱਸਿਆ ਕਿ ਸਾਰੀਆਂ ਸਿੱਖ ਜਥੇਬੰਦੀਆਂ, ਸਿੱਖ ਸੰਗਤਾਂ ਅੱਜ ਇਕੱਤਰ ਹੋ ਕੇ ਅਕਾਲ ਤਖਤ ਸਾਹਿਬ ਅਰਦਾਸ ਬੇਨਤੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕੀਤੀ ਤੇ ਉਹਨਾਂ ਯੋਧਿਆਂ ਵਾਸਤੇ ਕੀਤੀ ਜਿਹੜੇ ਇਸ ਦੇਸ਼ ਦੇ ਵਾਸਤੇ ਬੰਦ-ਬੰਦ ਅੱਜ ਵੀ ਕਟਵਾਉਣ ਡੇ ਆ ਤੇ ਇੱਥੋਂ ਜਿਹੜੇ ਭਗੌੜੇ ਵੀ ਆ, ਜਿਹੜੇ ਜੇਲ੍ਹਾਂ ਦੇ ਵਿੱਚ ਵੀ ਸਜ਼ਾ ਭੁਗਤ ਰਹੇ ਆ ਯੋਧੇ ਨੌਜਵਾਨ, ਉਹਨਾਂ ਵਾਸਤੇ ਵੀ ਅਰਦਾਸ ਬੇਨਤੀਆਂ ਕੀਤੀਆਂ ਤੇ ਜਿਹੜੇ ਤੁਹਾਡੇ ਵਰਗੇ ਜਾਂ ਸਾਡੇ ਵਰਗੇ ਸੰਘਰਸ਼ਵੀਰ ਲੜ ਰਹੇ ਨੇ, ਉਹਨਾਂ ਵਾਸਤੇ ਵੀ ਅਰਦਾਸ ਬੇਨਤੀਆਂ ਅੱਜ ਸਿੱਖ ਸੰਗਤਾਂ ਨੇ ਤੇ ਸਿੱਖ ਜਥੇਬੰਦੀਆਂ ਨੇ ਕੀਤੀਆਂ। ਇਸ ਕਰਕੇ ਕਿਉਂਕਿ ਇੱਕ ਜਿਹੜਾ ਮੀਡੀਆ ਦੇ ਵਿੱਚ ਆਉਣ ਦਾ ਕਾਰਨ ਸਾਡਾ ਇਹ ਆ ਕਿ ਜਿਹੜਾ ਇਹ ਪ੍ਰਸ਼ਾਸਨ ਆ ਜਾਂ ਨੀਤੀਆਂ ਮਾੜੀਆਂ ਸਰਕਾਰਾਂ ਦੀਆਂ, ਉਹਨਾਂ ਨੂੰ ਆਵਾਜ਼ ਪਹੁੰਚਾਉਣ ਵਾਸਤੇ ਅਸੀਂ ਇਹ ਜਿਹੜੇ ਬਾਰ-ਬਾਰ ਧਰਨੇ ਲਾਉਣੇ ਆ ਜਾਂ ਅਸੀਂ ਰੋਸ ਮਾਰਚ ਕੱਢਦੇ ਆ ਜਾਂ ਕੋਈ ਵੀ ਆਪਣਾ ਉਪਰਾਲਾ ਜਿਹੜਾ ਉਹ ਕੌਮ ਵਾਸਤੇ ਕਰਦੇ ਆ, ਇਸ ਵਾਸਤੇ ਕਰੀਦਾ ਕਿ ਜਿਸ ਤਰ੍ਹਾਂ ਵੇਖੋ ਹੁਣ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ ਆਪਾਂ ਕਿ ਆਮ ਨਿੱਕੀ ਜਿਹੀ ਗੱਲ ਆ ਕਿ ਵੇਖੋ ਜੇ ਸਿੱਖ ਕੋਈ ਗਲਤੀ ਕਰ ਲੇ ਤੇ ਉਹਦੀ ਕੋਈ ਵੀ ਜਿਹੜੀ ਆ ਮਾਫੀ ਨਹੀਂ। ਤੇ ਜੇ ਥੋੜੇ ਦਿਨ ਪਹਿਲਾਂ ਉਦੋਂ ਅੰਮ੍ਰਿਤਪਾਲ ਤੋਂ ਬਾਅਦ ਥੋੜੇ ਦਿਨ ਬਾਅਦ ਚ ਬਜਰੰਗੀ ਨੇ ਹਰਿਆਣੇ ਦੇ ਵਿੱਚ ਸਾੜ ਫੂਕ ਕੀਤੀ ਤੇ ਸਰਕਾਰੀ ਪ੍ਰਾਪਰਟੀਆਂ ਫੂਕੀਆਂ ਤੇ ਉਸ ਬੰਦੇ ਨੂੰ ਦੂਜੇ ਦਿਨ ਜ਼ਮਾਨਤ ਜਿਹੜੀ ਆ ਉਹ ਦਿੱਤੀ ਗਈ। ਇਹ ਦੋ ਰੇਵਾਂ ਕਿਉਂ? ਜੇ ਗੱਲ ਖਾਲਿਸਤਾਨ ਦੀ ਅਸੀਂ ਕਰਦੇ ਹਾਂ ਜਾਂ ਕੋਈ ਨਾਅਰਾ ਮਾਰ ਲੈਂਦੇ ਹਾਂ ਤੇ ਸਾਡੇ ਨੌਜਵਾਨ, ਸਾਡੀ ਜਿਹੜੀ ਕੋਈ ਵੀ ਨਸਲ ਆ ਜਾਂ ਕੋਈ ਸਾਡਾ ਕੋਈ ਸਿਆਣਾ ਬਜ਼ੁਰਗ ਆ ਤੇ ਉਹਨੂੰ ਕੁੱਟਿਆ, ਮਾਰਿਆ, ਲੁੱਟਿਆ ਜਾਂਦਾ ਤੇ ਉਹਨੂੰ ਅੰਦਰ ਕੀਤਾ ਜਾਂਦਾ। ਤੇ ਜੇ ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਦਾ ਤੇ ਉਹਨੂੰ ਪ੍ਰਮੋਟ ਕੀਤਾ ਜਾਂਦਾ, ਉਹਨੂੰ ਸਿਕਿਉਰਟੀਆਂ ਦਿੱਤੀਆਂ ਜਾਂਦੀਆਂ ਤੇ ਉਹਨੂੰ ਬੜਾ ਅੱਗੇ ਪ੍ਰਫੁੱਲਿਤ ਕੀਤਾ ਜਾਂਦਾ ਕਿ ਇਹ ਜਿਹੜਾ ਸਾਡੇ ਦੇਸ਼ ਦੀ ਗੱਲ ਕਰ ਰਿਹਾ, ਇਹ ਤੇ ਉਹ ਵੀ ਦੇਸ਼ ਧਰੋਹ, ਜੇ ਸਾਡਾ ਦੇਸ਼ ਧਰੋਹ ਮੰਨਦੇ ਆ ਤੇ ਫਿਰ ਉਹਨਾਂ ਨੂੰ ਵੀ ਪਰਚੇ ਕਰਨ ਤੇ ਅੰਦਰ ਕਰਨ, ਉਹਨਾਂ ਨੂੰ ਕਿਉਂ ਪ੍ਰਮੋਟ ਕੀਤਾ ਜਾਂਦਾ ਬਾਰ-ਬਾਰ? ਦੂਜੀ ਗੱਲ ਕਰਦੇ ਹਾਂ ਆਪਾਂ ਕਿ ਵੇਖੋ, ਸਾਨੂੰ ਦਿੱਲੀ ਦੇ ਵਿੱਚ ਵੱਢਿਆ ਗਿਆ, ਟੁੱਕਿਆ ਗਿਆ, ਲੁੱਟਿਆ ਗਿਆ, ਸਾਡੀਆਂ ਬੱਚੀਆਂ, ਧੀਆਂ, ਭੈਣਾਂ ਦੇ ਅੱਜ ਵੀ ਅਸੀਂ ਇਨਸਾਫ ਮੰਗਣ ਡੇ ਆ, ਉੱਚੀ ਉੱਚੀ ਰੋਣ ਡੇ ਆ ਕਿ ਸਾਡਾ ਜਿਹੜਾ ਵਾ ਉਹ ਇਨਸਾਫ ਦਿੱਤਾ ਜਾਵੇ। ਭੈਣਾਂ ਸਾਡੀਆਂ ਤੜਫ ਰਹੀਆਂ, ਬੱਚੇ, ਬਜ਼ੁਰਗ ਜਿਹੜੇ ਅੱਜ ਜਿਹੜੇ ਜਿੰਦੇ ਰਹਿ ਗਏ, ਜਿਨ੍ਹਾਂ ਦਾ ਇੱਕ ਇੱਕ ਜੀ ਸਿਰਫ ਰਹਿ ਗਿਆ ਪਰਿਵਾਰ ਦਾ, ਬਾਕੀ ਸਾਰੇ ਸਾਰੇ ਜੀ ਮਾਰੇ ਗਏ, ਉਹ ਰੋਂਦੇ ਫਿਰਦੇ, ਕੋਈ ਵੀ ਇਨਸਾਫ ਜਿਹੜਾ ਸਾਨੂੰ ਨਹੀਂ ਮਿਲ ਰਿਹਾ। ਜੇ ਗੱਲ 84 ਦੀ ਕਰੀਏ, 84 ਦੇ ਬਾਅਦ ਦੇ ਵਿੱਚ ਵੇਖੋ, ਸਾਡਾ ਨੌਜਵਾਨ ਕੋਈ ਪੱਠੇ ਵੱਢਣ ਵੀ ਗਿਆ, ਦਮਾਲਾ ਬੰਨ੍ਹ ਕੇ ਚਲ ਗਿਆ ਤੇ ਉਹਦਾ ਮੁਕਾਬਲਾ ਬਣਾਇਆ ਗਿਆ, ਉਹ ਵੀ ਸਾਨੂੰ ਅੱਜ ਤੱਕ ਇਨਸਾਫ ਜਿਹੜਾ ਨਹੀਂ ਮਿਲਿਆ ਗਿਆ। ਇਹ ਜਿਹੜੀ ਗੱਲ ਬਾਦਲ ਪਰਿਵਾਰ ਦੀ ਤੁਸੀਂ ਬਾਰ-ਬਾਰ ਕਰਦੇ ਆ, ਜੇ ਤਾਂ ਹੋਵੇ ਗਲਤੀ ਤੇ ਉਹਦੀ ਮਾਫੀ ਹੁੰਦੀ ਆ, ਗੁਨਾਹ ਦੀ ਮਾਫੀ ਕੋਈ ਨਹੀਂ, ਕਿਉਂਕਿ ਗੁਨਾਹ ਕੀਤਾ ਇਹਨਾਂ ਬਾਰ-ਬਾਰ, ਇੱਕ ਵਾਰ ਦੀ ਗੱਲ ਨਹੀਂ ਕਰਦਾ ਮੈਂ, ਪਤਾ ਨਹੀਂ ਕਿੰਨੀ ਵਾਰ ਇਹਨਾਂ ਗੁਨਾਹ ਕੀਤਾ। ਤੁਸੀਂ ਵੇਖੋ ਬਰਗਾੜੀ ਕਾਂਡ ਦੀ ਲਾ ਲਓ, ਪਿੱਛੋਂ ਤੋਂ ਲਾ ਲਓ, 13 ਸਿੰਘ ਇਹਨਾਂ ਖੂਹ 'ਚ ਜਿਹੜਾ ਜ਼ਹਿਰ ਪਾ ਕੇ ਸ਼ਹੀਦ ਕੀਤੇ। ਅੱਜ ਦੀ ਗੱਲ ਨਹੀਂ, ਇਹਨਾਂ ਦਰਬਾਰ ਸਾਹਿਬ ਅਟੈਕ ਕਰਾਉਣ 'ਚ ਵੀ ਇਹਨਾਂ ਦਾ ਹੱਥ। ਕਿਹੜੀ ਕਿਹੜੀ ਗੱਲ ਕਰਾਂ ਮੈਂ ਕਿ ਜਿਹੜੀ ਬਰਗਾੜੀ ਦੇ ਵਿੱਚ ਨੌਜਵਾਨ ਮਾਰੇ, ਕੁੱਟਿਆ, ਲੁੱਟਿਆ, ਜਦੋਂ ਇਹਨਾਂ ਦੀਆਂ ਸਰਕਾਰਾਂ ਸੀ ਉਦੋਂ ਇਹ ਸਾਡੇ ਹਵਾਰਾ ਜੀ ਸਿੰਘ ਸਾਹਿਬ ਨੂੰ ਕਹਿੰਦੇ ਸੀ ਕਿ ਇਹ ਕਾਤਲ ਆ, ਇਹਨੂੰ ਰਿਹਾ ਨਹੀਂ ਕੀਤਾ ਜਾਵੇਗਾ। ਇਹੋ ਸੁਖਬੀਰ ਦੇ ਜਿਹੜੇ ਮੀਡੀਆ ਦੇ ਵਿੱਚ ਜਿਹੜੇ ਬਿਆਨ ਦਿੱਤੇ ਹੋਏ, ਤੇ ਇਹ ਅੱਜ ਜਿਹੜਾ ਵਾ, ਇਹ ਅੱਜ ਮਗਰਮੱਛ ਵਾਲੇ ਹੰਝੂ ਜਿਹੜੇ ਆ, ਇਹ ਸੁੱਟ ਸੁੱਟ ਕੇ ਤੇ ਜਿਹੜਾ ਲੋਕਾਂ ਨੂੰ ਦੱਸ ਰਿਹਾ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਜਿਹੜਾ ਕਰਵਾਉਣ ਜਾ ਰਹੇ ਹਾਂ ਜਾਂ ਆਹ ਕਾਰਜ ਕਰਨ ਜਾ ਰਹੇ ਹਾਂ। ਇਹ ਸਾਰਾ ਕੌਮ ਨਾਲ ਛਲ ਆ। ਇਹਨੂੰ ਪਤਾ ਇਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਚੁੱਕੀ ਆ ਤੇ ਇਹ ਇਸ ਕਰਕੇ ਕੌਮ ਨੂੰ ਜਿਹੜਾ ਵਾ ਇਹ ਫੇਰ ਲੁੱਟਣ ਕੁੱਟਣ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਤੇ ਮੈਂ ਸਾਰੀ ਕੌਮ ਨੂੰ, ਸਾਰੇ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਇਹ ਸ਼ਰਾਰਤੀ ਬੰਦੇ ਆ, ਇਹਨਾਂ ਲੋਕਾਂ ਤੇ ਨਾ ਯਕੀਨ ਕੀਤਾ ਜਾਵੇ ਤੇ ਇਹਨਾਂ ਨੂੰ ਜਿਹੜਾ ਵਾ ਦੋਹਰੇ ਨਾ ਮੌਕਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਲੱਗਦਾ ਨਹੀਂ 328 ਸਰੂਪਾਂ ਦੇ ਮਾਮਲੇ ਦੇ ਵਿੱਚ ਵੀ ਸੁਖਬੀਰ ਬਾਦਲ ਨੂੰ ਆਪਣੀ ਚੁੱਪੀ ਤੋੜਨੀ ਚਾਹੀਦੀ?
ਬਿਲਕੁਲ ਜੀ, 328 ਸਰੂਪਾਂ ਦੇ ਵਿੱਚ ਵੇਖੋ ਜੀ, ਅਸੀਂ ਆ ਜਿੰਨੀਆਂ ਵੀ ਜਥੇਬੰਦੀਆਂ ਖੜੀਆਂ, ਅਸੀਂ ਰਲ ਕੇ ਮੋਰਚਾ ਲਾਇਆ ਇੱਥੇ, ਤੇ ਉਦੋਂ ਵੀ ਸਾਨੂੰ ਅਸੀਂ ਕੋਈ ਇਹਨਾਂ ਨੂੰ ਗੋਲਕ ਦਾ ਹਿਸਾਬ ਪੁੱਛਣ ਵਾਸਤੇ ਨਹੀਂ ਸੀ ਬੈਠੇ ਵੀ ਸਾਨੂੰ ਗੋਲਕ ਦਾ ਹਿਸਾਬ ਦੇ ਦਿਓ। ਅਸੀਂ ਤੇ ਇਹੋ ਗੱਲ ਪੁੱਛਣ ਗਏ ਵੀ ਸਾਡਾ ਤਖਤ ਆਏ ਤੇ ਸਾਡੇ ਤਖਤ ਤੋਂ ਹੀ ਜਿਹੜੀਆਂ ਤਕੜੀਆਂ ਗਲਤੀਆਂ, 328 ਸਰੂਪ ਕਿਤੇ ਨਿੱਕੀ ਜਿਹੀ ਗੱਲ ਨਹੀਂ, ਤੇ 328 ਸਰੂਪ ਇੱਥੋਂ ਗਾਇਬ ਕੀਤੇ ਜਾਣ ਤੇ ਉਹਦਾ ਜਵਾਬ ਵੀ ਕੋਈ ਨਾ ਦਿੱਤਾ ਜਾਵੇ, ਤੇ ਜਿਹੜਾ ਬੰਦਾ ਗੁਰੂ ਸਾਹਿਬ ਦਾ ਦਰਦ ਲੈ ਕੇ ਇੱਥੇ ਬੈਠਾ ਤੇ ਉਹਨੂੰ ਕੁੱਟਿਆ ਜਾਵੇ, ਮਾਰਿਆ ਜਾਵੇ। ਆ ਵੇਖੋ, ਸਾਡੇ ਅੱਜ ਤੱਕ ਗੁੱਟ ਜਿਹੜੇ ਆ ਸਿੱਧੇ ਨਹੀਂ ਹੁੰਦੇ, ਸਿੱਧੀਆਂ ਕਿਰਪਾਨਾਂ ਹੀ ਮਾਰਨ ਲੱਗ ਪਏ, ਮੀਡੀਆ ਦੇ ਵਿੱਚ ਆਇਆ।
ਲੱਗਦਾ ਨਹੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ? ਜੇ ਅੰਮ੍ਰਿਤਪਾਲ ਸਿੰਘ ਹੁਣੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਅਜਨਾਲੇ ਪਹੁੰਚਦੇ ਨੇ, ਉਹਨਾਂ ਤੇ ਜਿਹੜਾ ਆ ਲਾ ਦਿੱਤਾ ਜਾਂਦਾ ਹੈ, NSA ਲਗਾ ਦਿੱਤਾ ਜਾਂਦਾ, ਕੀ ਲੱਗਦਾ ਨਹੀਂ ਉਹਨਾਂ ਦੇ ਖਿਲਾਫ ਵੀ ਹੋਣਾ ਚਾਹੀਦਾ ਜਿਨ੍ਹਾਂ ਵੱਲੋਂ ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਗਈ?
ਬਿਲਕੁਲ ਜੀ, ਇਹ ਗੁਨਾਹ ਤੇ ਗੁਨਾਹ ਹੀ ਆ ਜੀ। ਵੇਖੋ, ਗੱਲ ਤੇ ਅਸੀਂ ਗੁਰੂ ਸਾਹਿਬ ਵਾਸਤੇ ਬੈਠੇ, ਕੋਈ ਜੱਦੀ ਜ਼ਮੀਨ ਵਾਸਤੇ ਨਹੀਂ ਸੀ ਬੈਠੇ ਤੇ ਨਾ ਕੋਈ ਅਸੀਂ ਇਹਨਾਂ ਨੂੰ ਕੋਈ ਹਿਸਾਬ ਪੈਸੇ ਦਾ ਪੁੱਛਣ ਵਾਸਤੇ ਬੈਠੇ ਸਾਂ। ਤੇ ਕਿਉਂਕਿ ਜੇ ਗੁਨਾਹ ਅੰਮ੍ਰਿਤਪਾਲ ਦਾ ਕੋਈ ਐਡਾ ਤਕੜਾ ਗੁਨਾਹ ਨਹੀਂ ਸੀ, ਕਿਉਂਕਿ ਉਹ ਤਾਂ ਜਾਣ ਕੇ ਪ੍ਰਫੁੱਲਤ ਕੀਤਾ ਗਿਆ ਸਰਕਾਰਾਂ ਵੱਲੋਂ, ਕਿਉਂਕਿ ਛੋਟੀ ਜਿਹੀ ਗੱਲ ਹੀ, ਕੋਈ ਐਡੀ ਗੱਲ ਨਹੀਂ, ਤੇ ਬਜਰੰਗੀ ਵਰਗੇ ਥਾਣੇ ਫੂਕ ਦਿੰਦੇ ਆ, ਪ੍ਰਾਪਰਟੀਆਂ, ਸਰਕਾਰੀ ਗੱਡੀਆਂ ਫੂਕ ਦਿੰਦੇ ਆ, ਤੇ ਉਹਨਾਂ ਨੂੰ ਦੂਜੇ ਦਿਨ ਜ਼ਮਾਨਤ। ਤੇ ਸਾਡੇ ਜਿੰਨੇ ਵੀ ਨੌਜਵਾਨ ਆ, ਚਲੋ ਅੰਮ੍ਰਿਤਪਾਲ ਨੇ ਤਾਂ ਮੰਨ ਲਓ ਕੋਈ ਬਚਨ ਕੀਤਾ ਹੋਊ, ਜਿਹੜੇ ਨੌਜਵਾਨ ਭਾਵੁਕ ਹੋ ਗਏ, ਹੁਣ ਕੋਈ ਤੁਹਾਡੀ ਗੱਲ ਤੇ ਭਾਵੁਕ ਹੋ ਜਾਂਦਾ, ਕੋਈ ਮੇਰੀ ਗੱਲ ਤੇ ਭਾਵੁਕ ਹੋ ਜਾਂਦਾ, ਤੇ ਉਹ ਬੰਦੇ ਭਾਵੁਕ ਹੋ ਗਏ ਜਿਹੜੇ ਨੌਜਵਾਨ ਨਾਲ ਸੀ, ਉਹਨਾਂ ਨੂੰ ਵੀ ਕੁੱਟਿਆ ਗਿਆ, ਵੇਖੋ ਕਿੱਥੋਂ ਡਮਰੂਗੜ੍ਹ ਪਹੁੰਚਾਇਆ ਗਿਆ। ਪਰ ਇਹ ਗੱਲ ਨਹੀਂ, ਇਹਨਾਂ ਅਫਸਰਾਂ ਨੂੰ ਮੈਂ ਬੇਨਤੀ ਕਰਦਾ, ਇਹਨਾਂ ਨੂੰ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਜੇ ਇਹਦੇ ਥਾਂ ਤੁਹਾਡਾ ਬੱਚਾ ਹੁੰਦਾ, ਤੁਹਾਡਾ ਬੱਚਾ ਹੁੰਦਾ ਤੇ ਤੁਸੀਂ ਇਸ ਤਰ੍ਹਾਂ ਹੀ ਉਹਨੂੰ ਡਮਰੂਗੜ੍ਹ ਭੇਜਦੇ? ਇਹ ਅਫਸਰੋ, ਥੋੜ੍ਹਾ ਜਿਹਾ ਇਸ ਚੀਜ਼ ਵੱਲ ਖਿਆਲ ਕਰੋ, ਪੰਜਾਬ ਦੀ ਨੌਜਵਾਨੀ ਦਾ ਅੱਗੇ ਬੁਰਾ ਹਾਲ ਆ। ਇਹ ਬਾਰ-ਬਾਰ ਆਪਾਂ ਨਾ ਇਹ ਕੰਮ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮਾਹੌਲ ਖਰਾਬ ਹੋ ਜੇ ਤੇ ਫਿਰ ਤੁਹਾਨੂੰ ਸਾਂਭਣਾ ਮੁਸ਼ਕਲ ਹੋ ਜੇ। ਇਸ ਕਰਕੇ ਨੌਜਵਾਨੀ ਜਿਹੜੀ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਕਿ ਅਰਦਾਸ ਬੇਨਤੀ ਕੀਤੀ ਗਈ ਹੈ ਦੁਬਾਰਾ ਤੋਂ, ਕੀ ਕਹਿਣਾ ਚਾਹੋਗੇ? ਸਰਕਾਰਾਂ ਦੇ ਤੇ ਹਜੇ ਤੱਕ ਜੂੰ ਨਹੀਂ ਸਰਕੀ ਨਜ਼ਰ ਆ ਰਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਗ੍ਰੰਥ ਤੇ, ਗੁਰੂ ਪੰਥ ਤੇ ਅਤੇ ਅਣਖੀ ਸਿੱਖਾਂ ਦੇ ਉੱਤੇ ਚਾਰੇ ਪਾਸਿਓਂ ਹਮਲੇ ਹੋ ਰਹੇ ਆ। 1947 ਦੇ ਵਿੱਚ ਸਾਡੇ ਸਿੱਖ ਲੀਡਰਾਂ ਨੇ ਜਿਨ੍ਹਾਂ ਦੇ ਉੱਤੇ, ਹਿੰਦੂ ਹਾਕਮਾਂ ਦੇ ਉੱਤੇ ਵਿਸ਼ਵਾਸ ਕੀਤਾ, ਉਹਨਾਂ ਨੇ ਸਾਨੂੰ ਜਰਾਇਮ ਪੇਸ਼ਾ ਕੌਮ ਐਲਾਨ ਦਿੱਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਹਿੰਦੂ ਧਰਮ ਦਾ ਡੁੱਬਦਾ ਹੋਇਆ ਜਿਹੜਾ ਬੇੜਾ ਆ, ਉਹ ਬਚਾਇਆ। ਲੇਕਿਨ ਅੱਜ ਜਿਹੜੇ ਹਿੰਦੂ ਹਾਕਮ ਆ, ਨਰਿੰਦਰ ਮੋਦੀ ਵਰਗੇ, ਅਮਿਤ ਸ਼ਾਹ ਵਰਗੇ, ਉਹ ਸਾਡੇ ਹੀ ਧਰਮ ਨੂੰ, ਸਿੱਖ ਧਰਮ ਨੂੰ ਨੇਸਤੋ ਨਾਬੂਦ ਕਰਨ ਤੇ ਤੁਲੇ ਹੋਏ ਆ। 18ਵੀਂ ਸਦੀ ਦੇ ਵਿੱਚ ਸਾਡੇ ਸਿੰਘਾਂ ਸੂਰਮਿਆਂ ਨੇ ਹਿੰਦੂਆਂ ਦੀਆਂ ਬਹੂ ਬੇਟੀਆਂ ਜਿਹੜੀਆਂ ਆ, ਉਹ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਬਚਾਈਆਂ, ਲੇਕਿਨ 1984 ਨਵੰਬਰ ਵਿੱਚ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦਾ ਜਿਹੜਾ ਕਤਲੇਆਮ ਆ, ਉਹ ਕੀਤਾ, ਪੱਤ ਜਿਹੜੀ ਆ, ਉਹ ਲੁੱਟੀ ਗਈ। ਅਸੀਂ ਇਕੱਲੇ ਇਹਨਾਂ ਦੇ ਮੰਦਿਰ ਬਚਾਏ ਨਹੀਂ, ਬਲਕਿ ਮੰਦਿਰ ਬਣਾਏ ਵੀ, ਲੇਕਿਨ ਇਹਨਾਂ ਨੇ ਜੂਨ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹ ਦਿੱਤਾ। ਜੇਕਰ ਹੁਣ ਮੌਜੂਦਾ ਸੰਘਰਸ਼ ਦੀ ਗੱਲ ਕਰੀਏ, ਮੌਜੂਦਾ ਸਮੇਂ ਦੀ ਗੱਲ ਕਰੀਏ, ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੋਂ ਆਰੰਭ ਹੋਇਆ ਸ਼ਹੀਦੀਆਂ ਦਾ ਜਿਹੜਾ ਸਫ਼ਰ ਹੈ, ਉਹ ਲਗਾਤਾਰ ਜਾਰੀ ਆ। ਪਿਛਲੇ ਸਮੇਂ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦੀ ਸ਼ਹਾਦਤ, ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਈ, ਭਾਈ ਅਵਤਾਰ ਸਿੰਘ ਖੰਡਾ ਨੂੰ ਹਿੰਦ ਹਕੂਮਤ ਵੱਲੋਂ ਜਿਹੜਾ ਸ਼ਹੀਦ ਆ, ਉਹ ਕੀਤਾ ਗਿਆ। ਤੇ ਲਗਾਤਾਰ ਸਾਡੇ ਉੱਤੇ ਜਿਹੜੇ ਹਮਲੇ ਆ, ਹੋ ਰਹੇ ਆ। ਜਿਵੇਂ ਇਹਨਾਂ ਨੇ ਸਾਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਖਤਮ ਕੀਤਾ, ਸਾਡੀ ਨਸਲਕੁਸ਼ੀ ਕੀਤੀ, ਉਹ ਸਰੀਰਕ ਨਸਲਕੁਸ਼ੀ ਤੋਂ ਬਾਅਦ ਅੱਜ ਨਸ਼ਿਆਂ ਰਾਹੀਂ ਸਾਡੀ ਨਸਲਕੁਸ਼ੀ ਹੋ ਰਹੀ ਏ, ਸਿਧਾਂਤਕ ਰੂਪ ਵਿੱਚ ਹੋ ਰਹੀ ਏ, ਲੁਕਵੇਂ ਰੂਪ ਦੇ ਵਿੱਚ ਜਿਹੜੀ ਸਾਡੀ ਨਸਲਕੁਸ਼ੀ ਆ, ਉਹ ਹਕੂਮਤਾਂ ਵੱਲੋਂ ਕੀਤੀ ਜਾ ਰਹੀ ਏ। ਸਾਡਾ ਜਿਹੜਾ ਸੰਘਰਸ਼ ਆ, ਉਹ ਲਗਾਤਾਰ ਜਾਰੀ ਆ। 1978 ਤੋਂ ਜਿਹੜਾ ਸੰਘਰਸ਼ ਚੱਲਿਆ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ, ਸੋ ਉਸ ਸੰਘਰਸ਼ ਦੇ ਵਿੱਚ ਬੇਅੰਤ ਸਿੰਘ ਸੂਰਮੇ ਸ਼ਹਾਦਤਾਂ ਦੇ ਜਾਮ ਪੀ ਗਏ, ਕਈ ਜੇਲ੍ਹਾਂ ਦੇ ਵਿੱਚ ਡੱਕੇ ਗਏ, ਕਈਆਂ ਨੇ ਬੜਾ ਜ਼ਬਰ, ਜ਼ੁਲਮ, ਤਸ਼ੱਦਦ ਜਿਹੜਾ ਝੱਲਿਆ ਅਤੇ ਕਈ ਸੰਘਰਸ਼ ਦੀ ਨੀਤੀ ਤਹਿਤ ਉਹ ਵਿਦੇਸ਼ਾਂ ਦੇ ਵਿੱਚ ਚਲੇ ਗਏ। ਅੱਜ ਉਹਨਾਂ ਵਿਦੇਸ਼ੀ ਸਿੰਘਾਂ ਦੇ ਉੱਤੇ ਭਾਰਤ ਸਰਕਾਰ ਵੱਲੋਂ ਜਿਹੜੇ ਹਮਲੇ ਆ, ਉਹ ਕੀਤੇ ਜਾ ਰਹੇ ਆ। ਅੱਜ ਅਸੀਂ ਸਮੁੱਚੀਆਂ ਪੰਥਕ ਜਥੇਬੰਦੀਆਂ ਨੇ ਰਲ ਕੇ ਸਮੁੱਚੇ ਜੁਝਾਰੂ ਸਿੰਘਾਂ, ਜਲਾਵਤਨੀ ਯੋਧਿਆਂ ਅਤੇ ਬੰਦੀ ਸਿੰਘਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਏ, ਜਿਨ੍ਹਾਂ ਦੇ ਵਿੱਚ ਭਾਈ ਵਧਾਵਾ ਸਿੰਘ ਬੱਬਰ, ਭਾਈ ਮਹਿਲ ਸਿੰਘ ਬੱਬਰ, ਭਾਈ ਗਜਿੰਦਰ ਸਿੰਘ ਹਾਈਜੈਕਰ, ਭਾਈ ਰਣਜੀਤ ਸਿੰਘ ਜੰਮੂ। ਅਸੀਂ ਉਹਨਾਂ ਦੀ ਚੜ੍ਹਦੀ ਕਲਾ ਅਤੇ ਉਹਨਾਂ ਦੀ ਸਿਹਤਯਾਬੀ ਅਤੇ ਉਹਨਾਂ ਦੀ ਸੁਰੱਖਿਆ ਦੇ ਲਈ ਅਰਦਾਸ ਕੀਤੀ ਏ। ਅਤੇ ਇਸ ਦੇ ਨਾਲ ਹੀ ਜੋ ਭਾਰਤ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਾਡੇ ਬੰਦੀ ਸਿੰਘ ਨਜ਼ਰਬੰਦ ਆ, ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਜਗਤਾਰ ਸਿੰਘ ਜੀ ਤਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਲਖਵਿੰਦਰ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਦੀਪ ਸਿੰਘ ਖੈੜਾ ਆਦਿ ਅਤੇ ਜਿਹੜੇ ਨਵੇਂ ਸਿੰਘ ਆ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣ, ਭਾਈ ਸੰਦੀਪ ਸਿੰਘ ਸੰਨੀ ਹੋਵੇ, ਭਾਈ ਪਪਲਪ੍ਰੀਤ ਸਿੰਘ ਹੋਵੇ ਜਾਂ ਭਾਈ ਰਮਨਦੀਪ ਸਿੰਘ ਬੱਗਾ, ਭਾਈ ਹਰਦੀਪ ਸਿੰਘ ਸ਼ੇਰਾ ਹੋਵੇ ਜਾਂ ਭਾਈ ਜਗਤਾਰ ਸਿੰਘ ਜੱਗੀ ਜੋਹਲ, ਇਹਨਾਂ ਸਮੁੱਚੇ ਸਿੰਘਾਂ ਦੀ ਚੜ੍ਹਦੀ ਕਲਾ ਅਤੇ ਰਿਹਾਈਆਂ ਦੇ ਲਈ ਜਿਹੜਾ ਅਰਦਾਸ ਆ, ਉਹ ਕਰਦੇ ਆ। ਜਿਵੇਂ ਕਾਂਗਰਸ ਉਹ ਸਿੱਖਾਂ ਦੇ ਲਈ ਇੱਕ ਕਾਤਲ ਜਮਾਤ ਆ, ਦੁਸ਼ਮਣ ਜਮਾਤ ਆ। ਕਾਂਗਰਸ ਨੇ ਸਿੱਖਾਂ ਦਾ ਬਹੁਤ ਘਾਣ ਕੀਤਾ, ਪਰ ਜਿਹੜੀ ਭਾਜਪਾ ਆ, ਉਹ ਵੀ ਕੋਈ ਪੰਥ ਅਤੇ ਪੰਜਾਬ ਦੀ ਹਿਤੈਸ਼ੀ ਨਹੀਂ। ਸਾਡੇ ਸਿੰਘ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਆ, ਲੇਕਿਨ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾ ਰਿਹਾ। ਇਹ ਭਾਰਤ ਆਪਣੇ ਆਪ ਨੂੰ ਮਨੁੱਖੀ ਹੱਕਾਂ ਦਾ ਅਲੰਬਰਦਾਰ ਅਖਵਾਉਂਦਾ ਆ, ਸਭ ਤੋਂ ਵੱਡਾ ਲੋਕਤੰਤਰ ਅਖਵਾਉਂਦਾ ਆ, ਇਹ ਧਰਮ ਨਿਰਪੱਖ ਅਖਵਾਉਂਦਾ ਆ, ਲੇਕਿਨ ਇਹ ਅਸਲ ਵਿੱਚ ਹਿੰਦੂ ਰਾਸ਼ਟਰ ਆ। ਇਹ ਸਿੱਖ ਕੌਮ ਅਤੇ ਹੋਰ ਘੱਟ ਗਿਣਤੀ ਕੌਮਾਂ ਨੂੰ ਜਿਹੜਾ ਆ ਕੁਚਲ ਦੇਣਾ ਚਾਹੁੰਦਾ ਆ, ਨੇਸਤੋ ਨਾਬੂਦ ਕਰ ਦੇਣਾ ਚਾਹੁੰਦਾ ਆ। ਪਿਛਲੀਆਂ ਘਟਨਾਵਾਂ ਨੇ ਸਾਬਤ ਕਰ ਦਿੱਤਾ ਆ ਕਿ ਭਾਜਪਾ ਦੇ ਮਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਕੋਈ ਵੀ ਅਦਬ ਸਤਿਕਾਰ ਨਹੀਂ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਜਿਹੜਾ ਮੁੱਖ ਦੋਸ਼ੀ ਸੀ ਸਿਰਸੇ ਵਾਲਾ, ਉਹਨੂੰ ਹੁਣ ਤੱਕ 8 ਵਾਰ ਪੈਰੋਲ ਦਿੱਤੀ ਜਾ ਚੁੱਕੀ ਏ ਤੇ 184 ਦਿਨਾਂ ਤੋਂ ਵੱਧ ਉਹ ਜਿਹੜਾ ਜੇਲ੍ਹ ਤੋਂ ਬਾਹਰ ਦਿਨ ਬਿਤਾ ਚੁੱਕਾ ਹੋਇਆ ਆ। ਲੇਕਿਨ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਹੋਣਾਂ ਆਦਿ ਸਿੰਘਾਂ ਨੂੰ ਜਿਹੜੀ ਪੈਰੋਲ ਆ ਨਹੀਂ ਦਿੱਤੀ ਜਾਂਦੀ, ਤੇ ਜੇ ਦਿੱਤੀ ਵੀ ਜਾਂਦੀ ਏ ਤੇ ਸਿਰਫ 2 ਘੰਟਿਆਂ ਲਈ ਦੇ ਕੇ ਮਜ਼ਾਕ ਕੀਤਾ ਜਾਂਦਾ ਆ। ਭਾਰਤ ਸਰਕਾਰ ਦੀ ਇੱਕ ਨੀਤੀ ਬਣ ਚੁੱਕੀ ਹੋਈ ਏ ਕਿ ਜੇ ਸਿੱਖ ਕੌਮ ਦੇ ਦਬਾਅ ਹੇਠ ਇੱਕ ਬੰਦੀ ਸਿੰਘ ਨੂੰ ਰਿਹਾਅ ਕਰਨਾ ਵੀ ਪੈ ਜਾਵੇ ਤੇ 50 ਜਿਹੜੇ ਸਿੰਘ ਆ ਉਹ ਹੋਰ ਨਵੇਂ ਫੜ ਲਏ ਜਾਣ, ਜਿਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਾਡੇ 10 ਸਿੰਘ ਜਿਹੜੇ ਕੈਦ ਆ ਉਹ ਕੀਤੇ ਹੋਏ ਆ। ਸੋ ਸਾਡੇ ਵੱਲੋਂ ਜਿਹੜਾ ਸੰਘਰਸ਼ ਆ ਉਹ ਜਾਰੀ ਆ। ਅਸੀਂ ਆਪਣੇ ਸਮੁੱਚੇ ਸ਼ਹੀਦਾਂ ਨੂੰ ਜਿਹੜਾ ਪ੍ਰਣਾਮ ਆ ਉਹ ਕਰਦੇ ਆ ਤੇ ਉਹਨਾਂ ਦੇ ਬਚਨਾਂ ਦੇ ਉੱਤੇ ਜਿਹੜਾ ਪਹਿਰਾ ਆ ਉਹ ਦਿੰਦੇ ਰਹਾਂਗੇ। ਇਸ ਦੇ ਨਾਲ ਹੀ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ, ਸੁਖਬੀਰ ਬਾਦਲ ਵੱਲੋਂ, ਬਾਦਲ ਪਰਿਵਾਰ ਵੱਲੋਂ ਬੰਦੀ ਸਿੰਘਾਂ ਦੀ ਆੜ ਹੇਠ ਇਹ ਜਿਹੜਾ ਪਖੰਡ ਆ ਉਹ ਕੀਤਾ ਜਾ ਰਿਹਾ ਆ, ਇਹ ਸਿੱਖ ਕੌਮ ਦੇ ਸਾਹਮਣੇ ਆ। ਜੇਕਰ ਬਾਦਲ ਪਰਿਵਾਰ ਨੇ, ਸ਼੍ਰੋਮਣੀ ਕਮੇਟੀ ਨੇ ਬੰਦੀ ਸਿੰਘਾਂ ਦੀ ਗੱਲ ਕਰਨੀ ਸੀ ਤੇ ਜਦੋਂ ਇਹਨਾਂ ਦੀ ਪੰਜਾਬ ਦੇ ਵਿੱਚ ਸਰਕਾਰ ਸੀ, ਚਾਹੇ 1997 ਵਿੱਚ, ਚਾਹੇ 2007 ਤੋਂ ਲੈ ਕੇ 17 ਤੱਕ, ਜਦੋਂ ਇਹ ਅਮਿਤ ਸ਼ਾਹ ਦੇ ਨਾਲ ਬਹਿੰਦੇ ਸੀ ਜਾਂ ਨਰਿੰਦਰ ਮੋਦੀ ਦੇ ਨਾਲ ਬਹਿੰਦੇ ਸੀ, ਉਹ ਵਾਜਪਾਈ ਦੇ ਨਾਲ ਬਹਿੰਦੇ ਸੀ, ਅਡਵਾਨੀ ਵਰਗਿਆਂ ਨਾਲ ਬਹਿੰਦੇ ਸੀ, ਅਜੀਤ ਡੋਭਾਲ ਵਰਗਿਆਂ ਦੇ ਨਾਲ ਬਹਿੰਦੇ ਸੀ, ਰਾਜਨਾਥ ਵਰਗਿਆਂ ਨਾਲ ਬਹਿੰਦੇ ਸੀ, ਇਹ ਉਦੋਂ ਮਰਦੇ? ਉਦੋਂ ਤਾਂ ਇਹਨਾਂ ਨੇ ਵਾਜਪਾਈ ਨੂੰ ਕਹਿ ਕੇ 1999 ਦੇ ਵਿੱਚ ਬੰਦੀ ਸਿੰਘਾਂ ਦੀਆਂ ਰਿਹਾਈਆਂ ਜਿਹੜੀਆਂ ਆ ਉਹ ਰੁਕਵਾਈਆਂ। ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਨਵੰਬਰ 2015 ਦੇ ਵਿੱਚ ਸੁਖਬੀਰ ਬਾਦਲ ਨੇ ਜਿਹੜਾ ਆ ਉਹ ਕਾਤਲ ਆਖਿਆ। ਉਹ ਕਹਿੰਦਾ ਸੀ ਸੁਖਬੀਰ ਬਾਦਲ ਕਿ ਕਾਤਲ ਹਵਾਰਾ ਕੌਮ ਨੂੰ ਕਦੇ ਸੇਧ ਨਹੀਂ ਦੇ ਸਕਦਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਵੱਡੇ ਪ੍ਰਕਾਸ਼ ਸਿੰਘ ਬਾਦਲ ਗਦਾਰ ਨੇ, ਉਹਨੇ ਅੱਤਵਾਦੀ ਜਿਹੜਾ ਆ ਉਹ ਆਖਿਆ। ਬਾਪੂ ਸੂਰਤ ਸਿੰਘ ਦਾ ਇਹਨਾਂ ਨੇ ਵਿਰੋਧ ਕੀਤਾ, ਭਾਈ ਗੁਰਬਖਸ਼ ਸਿੰਘ ਖਾਲਸਾ ਦਾ ਇਹਨਾਂ ਨੇ ਜਿਹੜਾ ਵਿਰੋਧ ਆ ਉਹ ਕੀਤਾ। ਜਿਹੜੀਆਂ ਵੀ ਪੰਥਕ ਜਥੇਬੰਦੀਆਂ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕਰਦੇ ਸੀ, ਇਹ ਡਟ ਕੇ ਵਿਰੋਧ ਕਰਦੇ ਰਹੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਤੁੰਨਦੇ ਰਹੇ, ਤੇ ਅੱਜ ਕਿਹੜੇ ਮੂੰਹ ਦੇ ਨਾਲ ਇਹ ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਕਰਦੇ ਪਏ ਆ? ਸੋ ਪਿੱਛੇ ਜਿਹੇ ਇਹਨਾਂ ਨੇ ਕਾਲੇ ਕੱਪੜੇ ਪਾ ਕੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਤੇ ਬਾਦਲ ਦਲ ਵਾਲਿਆਂ ਨੇ ਇੱਕ ਮਾਰਚ ਵੀ ਕੀਤਾ ਸੀ। ਸੋ ਮੈਂ ਸਮਝਦਾ ਹਾਂ ਕਿ ਸ਼੍ਰੋਮਣੀ ਕਮੇਟੀ ਅਤੇ ਬਾਦਲ ਦਲ ਵਾਲਿਆਂ ਨੂੰ ਕਾਲੇ ਕੱਪੜੇ ਪਾਉਣ ਦੇ ਨਾਲ ਨਾਲ ਇਹਨਾਂ ਨੂੰ ਆਪਣਾ ਮੂੰਹ ਵੀ ਜਿਹੜਾ ਆ ਉਹ ਕਾਲਾ ਕਰ ਲੈਣਾ ਚਾਹੀਦਾ, ਕਾਲਖ ਮਲ ਲੈਣੀ ਚਾਹੀਦੀ ਆ ਕਿ ਜਦੋਂ ਸਮਾਂ ਸੀ ਉਦੋਂ ਤਾਂ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ, ਹੁਣ ਤਾਂ ਉਹ ਗੱਲ ਆ ਕਿ ਵੇਲੇ ਦੀ ਨਮਾਜ਼ ਤੇ ਕੁਵੇਲੇ ਦੀਆਂ ਟੱਕਰਾਂ। ਪਰ ਫਿਰ ਵੀ ਅਸੀਂ ਸਮਝਦੇ ਹਾਂ ਕਿ ਦੇਰ ਆਏ ਦਰੁਸਤ ਆਏ। ਜੇਕਰ ਸੱਚਮੁੱਚ ਹੀ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਗੰਭੀਰ ਆ ਤੇ ਸਮੁੱਚੀਆਂ ਪੰਥਕ ਜਥੇਬੰਦੀਆਂ ਨੂੰ ਨਾਲ ਲੈ ਕੇ ਠੋਸ ਜਿਹੜਾ ਸੰਘਰਸ਼ ਆ ਉਹ ਉਲੀਕਣ।
ਇਹ ਕੇਵਲ ਤਾਂ ਕੇਵਲ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਬਣਨ ਦੀ ਜਿਹੜੀ ਭੁੱਖ ਆ, ਉਹ ਸਤਾ ਰਹੀ ਏ। ਇਹ ਪੰਥਕ ਸਫਾਂ ਦੇ ਵਿੱਚ ਆਪਣੀ ਜਿਹੜੀ ਸਾਖ ਉਹ ਬਹਾਲ ਕਰਨਾ ਚਾਹੁੰਦੇ ਆ। ਇਹਦੇ ਕਰਕੇ ਬਾਰ-ਬਾਰ ਪੰਥਕ ਮੁੱਦਿਆਂ ਨੂੰ ਜਿਹੜਾ ਆ ਉਹ ਛੇੜ ਰਹੇ ਆ। ਜੇਕਰ ਅਗਾਂਹ ਭਵਿੱਖ ਵਿੱਚ ਇਹਨਾਂ ਦੀ ਸਰਕਾਰ ਬਣ ਗਈ, ਉਸੇ ਤਰ੍ਹਾਂ ਖਾਲਸਾ ਪੰਥ ਦੇ ਨਾਲ ਵੈਰ ਕਮਾਉਣਗੇ। ਇਹਨਾਂ ਦੇ ਰਾਜ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਬੇਅਦਬੀਆਂ ਦਾ ਜਿਹੜਾ ਦੌਰ ਸੀ, ਉਹ ਸ਼ੁਰੂ ਹੋਇਆ। ਇਹਨਾਂ ਨੇ ਹੀ ਸਿੱਖਾਂ ਦੇ ਕਾਤਲ ਇਜ਼ਹਾਰ ਆਲਮ, ਸੁਮੇਧ ਸੈਣੀ ਵਰਗਿਆਂ ਨੂੰ, ਵਿਰਕ ਵਰਗਿਆਂ ਨੂੰ ਜਿਹੜੇ ਅਹੁਦੇ ਆ ਉਹ ਦਿੱਤੇ, ਜਿਨ੍ਹਾਂ ਨੇ ਸਾਡੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਆ ਉਹ ਬਣਾ ਦਿੱਤੇ। ਤੁਸੀਂ ਦੇਖੋ, ਸਿੱਖੀ ਅਤੇ ਸਿੱਖਾਂ ਦੇ ਜਿੰਨੇ ਵੀ ਵੈਰੀ ਆ, ਉਹ ਸਾਰੇ ਬਾਦਲਕਿਆਂ ਦੇ ਜਿਹੜੇ ਯਾਰ ਰਹੇ ਆ ਤੇ ਬਾਦਲਕੇ ਪੰਥ ਅਤੇ ਪੰਜਾਬ ਦੇ ਜਿਹੜੇ ਗਦਾਰ ਆ। ਸੋ ਬਾਦਲਕਿਆਂ ਨੇ ਇਹ ਜਿਹੜਾ ਮਾਫੀ ਵਾਲਾ ਜਿਹੜਾ ਢੋਂਗ ਆ ਉਹ ਵੀ ਕੀਤਾ। ਇਹ ਹੁਣ ਭਾਜਪਾ ਦੇ ਨਾਲ ਜਿਹੜੀ ਆ ਉਹ ਯਾਰੀ ਪਾਉਣਾ ਚਾਹੁੰਦੇ ਆ ਤੇ ਜਿਹੜੇ ਅੱਜ